ਨਹੀਂ ਹੁੰਦੀ। ਇੱਕ ਬੜਾ ਵੱਡਾ ਵਿਦਵਾਨ ਹੋਇਆ, ਉਹ ਕੀ ਲਿਖਦਾ? "With money you can buy a house but not home. With money you can buy clock but not time. With money you can buy food but not appetite. With money you can buy bed but not sleeping. You with money you have insurance but not safety. Many things in the world we can't buy with money." ਪੈਸੇ ਦੇ ਨਾਲ ਘੜੀ ਖਰੀਦ ਲਏਗਾ, ਟਾਈਮ ਕਿੱਥੋਂ ਲਿਆਏਗਾ ਸੱਜਣਾ? ਪੈਸੇ ਦੇ ਨਾਲ ਘਰ ਖਰੀਦ ਲਏਗਾ, ਪਰਿਵਾਰ ਕਿੱਥੋਂ ਲਿਆਏਗਾ? ਪੈਸੇ ਦੇ ਨਾਲ ਰੋਟੀ ਖਰੀਦ ਲਏਗਾ, ਜਿਹੜਾ ਸਕੂਨ ਮਿਲਣਾ, ਭੁੱਖ ਲੱਗਣੀ, ਉਹ ਕਿੱਥੋਂ ਲਿਆਏਗਾ? ਪੈਸੇ ਦੇ ਨਾਲ ਹੀਰਿਆਂ ਵਾਲਾ ਬੈੱਡ ਤੇ ਖਰੀਦ ਲਏਗਾ, ਜਿਹੜੀ ਨੀਂਦ ਆਉਣੀ ਉਹ ਕਿੱਥੋਂ ਲਿਆਏਗਾ? ਗੋਲੀਆਂ ਖਾ ਕੇ ਵੀ ਨਹੀਂ ਆਉਂਦੀ ਉਹ। ਚਿੰਤਾ ਲੱਗੀ ਹੋਵੇ ਅੰਦਰ ਤੇ ਚਿੰਤਾ ਐਸੀ ਚੀਜ਼ ਆ ਜਿਹੜੀ ਚਿਖਾ ਦੇ ਨਾਲੋਂ ਭੈੜੀ ਆ। ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਨਾ ਭਾਈ ਮਰਦਾਨਾ ਜੀ ਨੇ ਪੁੱਛਿਆ, ਮਹਾਰਾਜ, ਦੁਨੀਆ ਦਾ ਸਭ ਤੋਂ ਵੱਡਾ ਰੋਗ ਭਲਾ ਕਿਹੜਾ ਵਾ? ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਹਿੰਦੇ, ਚਿੰਤਾ। ਚਿੰਤਾ ਦੁਨੀਆ ਦਾ ਸਭ ਤੋਂ ਵੱਡਾ ਰੋਗ ਆ। ਜਿਵੇਂ ਸਿਉਂਕ ਚੰਗੀ ਭਲੀ ਲੱਕੜ ਨੂੰ ਖਾ ਜਾਂਦੀ ਹੈ ਨਾ, ਇਸੇ ਤਰ੍ਹਾਂ ਚਿੰਤਾ ਜਿਹੜੀ ਹੈ ਨਾ, ਉਹ ਚੰਗੇ ਭਲੇ ਬੰਦੇ ਨੂੰ ਅੰਦਰੋਂ ਅੰਦਰ ਖਾ ਜਾਂਦੀ, ਖਤਮ ਕਰ ਦਿੰਦੀ। ਤੇ ਵਿਦਵਾਨ ਸੱਜਣ ਕਹਿੰਦੇ, ਤਿੰਨ ਜਿਹੜੀਆਂ ਚਿੰਤਾਵਾਂ ਨਾ, ਉਹ ਸਭ ਤੋਂ ਵੱਧ ਬੰਦੇ ਨੂੰ ਖਤਮ ਕਰਦੀਆਂ। ਪਹਿਲੀ ਭਲਾ ਕਿਹੜੀ? ਇੱਕ ਜਿਹਦਾ ਦੁਸ਼ਮਣ ਹੋਵੇ। ਦੂਸਰੀ ਚਿੰਤਾ ਭਲਾ ਕਿਹੜੀ? ਸਿਰ ਤੇ ਕਰਜ਼ਾ ਚੜ੍ਹਿਆ ਹੋਵੇ। ਤੇ ਤੀਸਰੀ ਚਿੰਤਾ ਕਹਿੰਦੇ ਘਰ ਦੇ ਵਿੱਚ ਜਵਾਨ ਧੀ ਹੋਵੇ। ਇਹ ਤਿੰਨ ਚਿੰਤਾਵਾਂ ਹੁੰਦੀਆਂ ਨੇ ਬੰਦੇ ਨੂੰ। ਤੇ ਜਿਹਦੇ ਸਿਰ ਦੇ ਉੱਪਰ ਤਿੰਨਾਂ ਦੇ ਵਿੱਚੋਂ ਕਹਿੰਦੇ ਇੱਕ ਚੀਜ਼ ਹੈਗੀ ਆ ਨਾ, ਉਹਨੂੰ ਰਾਤ ਨੂੰ ਫਿਰ ਨੀਂਦ ਨਹੀਂ ਆਉਂਦੀ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਹਿੰਦੇ, ਭਾਈ ਸਿੱਖਾ, ਜੇ ਬੰਦਗੀ ਕਰੇਗਾ ਨਾ, ਨਾਮ ਜਪੇਗਾ, ਤੇਰੀਆਂ ਤਿੰਨੇ ਚਿੰਤਾਵਾਂ ਦੂਰ ਹੋ ਜਾਣਗੀਆਂ, ਸਾਰੇ ਤੇਰੇ ਕਾਰਜ ਸਫਲ ਹੋ ਜਾਣਗੇ। ਕਿਉਂ? ਕਿਉਂਕਿ ਬੰਦਗੀ ਦੇ ਵਿੱਚ ਤਾਕਤ ਹੈ, ਸਿਮਰਨ ਦੇ ਵਿੱਚ ਤਾਕਤ ਹੈ ਕਿ ਸਿਮਰਨ ਵੱਡੇ ਤੋਂ ਵੱਡਾ ਰੋਗ, ਵੱਡੇ ਤੋਂ ਵੱਡੀ ਚਿੰਤਾ ਤੇ ਵੱਡੇ ਤੋਂ ਵੱਡੇ ਕਾਰਜ ਨੂੰ ਸਫਲਿਆਂ ਕਰ ਦਿੰਦਾ ਵਾ। ਇਹ ਸਿਮਰਨ ਦੀ ਤਾਕਤ ਹੈ, ਬਾਣੀ ਦੀ ਤਾਕਤ ਹੈ। ਜਿਨ੍ਹਾਂ ਜਿਨ੍ਹਾਂ ਨੇ ਜਪਿਆ, ਜਿਨ੍ਹਾਂ ਜਿਨ੍ਹਾਂ ਨੇ ਸਿਮਰਨ ਨੂੰ ਕੀਤਾ, ਉਹਨਾਂ ਨੂੰ ਫਿਰ ਲਾਭ ਪ੍ਰਾਪਤ ਹੋਇਆ। ਉਹਨਾਂ ਨੂੰ ਫਿਰ ਜੀਵਨ ਦੇ ਵਿੱਚ ਸਿਮਰਨ ਦਾ ਮੁੱਲ ਪਤਾ ਵਾ।
ਤੇ ਸਾਡੇ ਹਾਲਾਤ ਅੱਜ ਏਡੇ ਮਾੜੇ ਹੋ ਗਏ ਨਾ, ਪਾਠ ਕਰਨਾ, ਜਪਜੀ ਸਾਹਿਬ ਜਪਣਾ, ਬੰਦਗੀ ਕਰਨੀ ਬੜੀ ਦੂਰ ਦੀ ਗੱਲ ਹੋ ਗਈ। ਅਸੀਂ ਆਪਣੀ ਇੱਜ਼ਤ ਆਪ ਹੀ ਗਵਾਉਂਦੇ ਪਏ। ਕਲਯੁਗ ਦਾ ਅੱਜ ਦੇ ਸਮੇਂ ਵਿੱਚ ਬਹੁਤ ਭਿਆਨਕ ਜ਼ੋਰ ਹੈ। ਨਾਸਾ ਦੀ ਸਭ ਤੋਂ ਵੱਡੀ ਏਜੰਸੀ ਸਾਈਕੋਲੋਜੀ ਇਹ ਗੱਲ ਕਹਿੰਦੀ ਆ, ਦੋ ਹਜ਼ਾਰ ਅਠੱਤੀ ਤੱਕ ਉਹ ਕਹਿੰਦੇ ਕਲਯੁਗ ਐਸਾ ਆਏਗਾ ਨਾ, ਲੋਕਾਂ ਦਾ ਹਾਲ ਮਾੜਾ ਹੋ ਜਾਏਗਾ। ਤੇ ਅੱਜ ਉਹ ਸ਼ੁਰੂਆਤ ਹੋ ਗਈ ਜੀ। ਬੈਤਾਲ ਤੇ ਵਿਕਰਮ ਨਾ ਦੋਵੇਂ ਬੜੇ ਪੱਕੇ ਯਾਰ ਸੀ। ਤੇ ਵਿਕਰਮ ਨੇ ਇੱਕ ਦਿਨ ਬੈਤਾਲ ਨੂੰ ਪੁੱਛ ਲਿਆ ਕਿ ਸੱਜਣਾ, ਸੁਣਿਆ ਕਲਯੁਗ ਆਉਣ ਵਾਲਾ ਵਾ, ਕਲਯੁਗ ਦੀ ਪਰਿਭਾਸ਼ਾ ਕੀ ਹੈ, ਉਹਦੇ ਲੱਛਣ ਕੀ ਹੋਣਗੇ ਤੇ ਪਤਾ ਕਿਵੇਂ ਲੱਗੇਗਾ ਕਿ ਹੁਣ ਕਲਯੁਗ ਆ ਗਿਆ ਵਾ? ਤਾਂ ਉਹਨਾਂ ਨੇ ਨਾ ਬੜੇ ਪ੍ਰੇਮ ਦੇ ਨਾਲ ਫਿਰ ਸਮਝਾਇਆ। ਕੀ ਕਹਿੰਦੇ ਭਲਾ? ਦਇਆ ਚੱਟ ਹੋਏ ਗਈ, ਧਰਮ ਧਸ ਗਇਓ ਧਰਨ ਮਹਿ, ਨਰ ਨਾਰ ਝੂਠ ਬੋਲਤ, ਪਾਪ ਭਇਓ ਬਰਨ ਬਰਨ ਮਹਿ। ਕਹੈ ਬੈਤਾਲ ਸੁਣੋ ਵਿਕਰਮ, ਯਹੀ ਕਲਯੁਗ ਪ੍ਰਗਟ ਭਇਓ। ਉਹ ਕਹਿੰਦੇ ਲੋਕਾਂ ਵਿੱਚੋਂ ਦਇਆ ਖਤਮ ਹੋ ਜਾਏਗੀ, ਭਾਈ ਭਾਈ ਨੂੰ ਮਾਰੇਗਾ ਵੱਟ ਦੇ ਪਿੱਛੇ, ਭੈਣ ਭਾਈ ਦਾ ਪ੍ਰੇਮ ਖਤਮ ਹੋ ਜਾਏਗਾ, ਘਰ ਘਰ ਦੇ ਵਿੱਚ ਝੂਠ ਬੋਲਿਆ ਜਾਏਗਾ। ਮੈਂ ਗੱਲ ਕਹਿਣ ਤੋਂ ਗੁਰੇਜ਼ ਨਾ ਕਰਾਂ, ਮਾਫ ਕਰਿਓ, ਪਹਿਲਾਂ ਮਾਫੀ ਮੰਗ ਲਵਾਂਗਾ ਮੈਂ। ਅੱਜ ਉੱਥੇ ਪਿਓ ਬੈਠਾ ਹੁੰਦਾ, ਉੱਥੇ ਮਾਂ ਬੈਠੀ ਆ, ਉੱਥੇ ਭਰਾ ਬੈਠਾ ਵਾ, ਉੱਥੇ ਘਰ ਦਾ ਵੱਡਾ ਜਵਾਈ ਬੈਠਾ ਵਾ, ਉੱਥੇ ਬਜ਼ੁਰਗ ਬਾਪੂ ਬੈਠਾ ਵਾ, ਤੇ ਮਾਫ ਕਰਿਓ ਧੀ ਸੋਸ਼ਲ ਮੀਡੀਆ ਤੇ ਨੱਚਦੀ ਪਈ ਆ। ਇਹ ਕਲਯੁਗ ਨਹੀਂ ਤੇ ਹੋਰ ਕੀ ਦੱਸੋ? ਭਿਆਨਕ ਕਲਯੁਗ ਸਿਖਰਾਂ ਤੇ ਤੁਰਿਆ ਫਿਰਦਾ ਵਾ। ਚਾਰ ਲੱਖ ਬੱਤੀ ਹਜ਼ਾਰ ਵਰ੍ਹਾ ਇਹਦੀ ਉਮਰ ਆ, ਤੇ ਬਤੀਤ ਹਾਲੇ ਕਿੰਨੇ ਹੋਈ ਭਲਾ? ਛੇ ਹਜ਼ਾਰ ਵਰ੍ਹਾ ਬਸ। ਤੇ ਹਾਲੇ ਤੇ ਜਵਾਨੀ ਚੜ੍ਹਦੀ ਪਈ ਆ। ਆਉਣ ਵਾਲਾ ਸਮਾਂ ਦੇਖਿਓ। ਭਾਈ ਬਾਲੇ ਨੇ ਹੱਥ, ਭਾਈ ਮਰਦਾਨੇ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਕਲਯੁਗ ਦਾ ਦੱਸੋ ਖਾਂ ਕੈਸਾ ਹੋਏਗਾ ਕਲਯੁਗ? ਤੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਹਿੰਦੇ, ਬਾਲਿਆ, ਭਾਈ ਮਰਦਾਨਿਆ, ਕੰਨਾਂ ਵਿੱਚ ਉਂਗਲਾਂ ਦੇ ਕੇ ਅੱਖਾਂ ਤੇ ਹੱਥ ਰੱਖੋਗੇ ਤੇ ਗੋਡਿਆਂ ਵਿੱਚ ਸਿਰ ਦੇ ਕੇ ਰੋਗੇ, ਐਸਾ ਵੀ ਕਲਯੁਗ ਆਏਗਾ, ਐਸੇ ਹਾਲਾਤ ਕਲਯੁਗ ਦੇ ਵਿੱਚ ਵਰਤਣਗੇ। ਤੇ ਭਾਈ ਬਾਲੇ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਫਿਰ ਬਚੇਗਾ ਕੌਣ?
ਬਚੇਗਾ ਕੌਣ ਭਲਾ ਕਲਯੁਗ ਦੇ ਵਿੱਚ? ਤੇ ਫਿਰ ਗੁਰੂ ਨਾਨਕ ਦੇਵ ਸਾਹਿਬ ਭਲਾ ਕੀ ਕਹਿੰਦੇ? ਨਾਮ ਮਿਲੈ ਤਾਂ ਜੀਵਾ ਨਾਨਕ, ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ। ਆਪ ਜਪਾਏ ਜਪੈ ਸੋ ਨਾਉ, ਆਪ ਜਪਾਏ ਜਪੈ ਸੋ ਨਾਉ, ਆਪ ਜਪਾਏ। ਆਪ ਗਵਾਏ ਸੋ ਹਰ ਗੁਣ ਗਾਉ, ਆਪ ਗਵਾਏ ਸੋ ਹਰ ਗੁਣ ਗਾਉ, ਆਪ ਗਵਾਏ। ਨਾਮ ਮਿਲੈ ਤਾਂ ਜੀਵਾ ਨਾਨਕ, ਨਾਮ ਮਿਲੈ ਤਾਂ ਜੀਵਾ, ਨਾਮ ਮਿਲੈ ਤਾਂ। ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਬਚੇਗਾ ਉਹ ਕਲਯੁਗ ਦੇ ਵਿੱਚ ਜਿਹੜਾ ਨਾਮ ਜਪੂਗਾ, ਜਿਹੜਾ ਬੰਦਗੀ ਕਰੂਗਾ। ਨਹੀਂ ਤਾਂ ਜਿੰਨੀ ਵੀ ਦੁਨੀਆ ਨਾ ਨਰਕਾਂ ਦੇ ਵਿੱਚ ਜਾਏਗੀ। ਤੇ ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿੰਦਾ ਪਿਆ, ਕਵੀ ਭਾਈ ਸੰਤੋਖ ਸਿੰਘ ਚੂੜਾਵਣੀ ਕਵੀ ਆਪਣੇ ਹੱਥਾਂ ਨਾਲ ਲਿਖਦਾ ਵਾ। ਉਹ ਕਹਿੰਦਾ ਗਲ ਵਿੱਚ ਸੰਗਲ ਪਿਆ ਹੋਊਗਾ, ਤੱਤੇ ਥੰਮ ਨਾਲ ਬੰਨਿਆ ਜਾਏਗਾ ਤੇ ਉੱਪਰ ਤੱਤਾ ਪਾਣੀ ਪੈਂਦਾ ਹੋਏਗਾ, ਤੂੰ ਕੁਰਲਾਏਗਾ, ਤੈਨੂੰ ਛਡਾਉਣਾ ਕਿਸੇ ਨੇ ਨਹੀਂ ਆ। ਭਲਾ ਕਿਹਨੂੰ ਕਹਿੰਦੇ? ਜਿਹੜਾ ਨਾਮ ਨਹੀਂ ਜਪਦਾ, ਜਿਹੜਾ ਬੰਦਗੀ ਨਹੀਂ ਕਰਦਾ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ, ਮੂਲ ਗਵਾਏ ਜੀਉ। ਜਿੰਨਾ ਚਿਰ ਤੱਕ ਪੱਲੇ ਬੰਦਗੀ ਨਹੀਂ ਨਾ, ਸਿਮਰਨ ਨਹੀਂ, ਓਨਾ ਚਿਰ ਤੱਕ ਗੱਲ ਨਹੀਂ ਬਣਦੀ। ਤੇ ਮੈਂ ਇਹ ਬੇਨਤੀ ਕਹਿ ਕੇ ਸਮਾਪਤੀ ਕਰਦਾ ਕਿ ਕਿਤੇ ਇਹ ਨਾ ਹੋਵੇ ਕਿ ਲੰਗਰ ਛਕ ਕੇ ਚਲੇ ਜਾਈਏ। ਮੈਨੂੰ ਨਾ ਇੱਕ ਸਾਖੀ ਚੇਤੇ ਆਈ। ਇਸਲਾਮ ਧਰਮ ਦੀ ਮਰਜ਼ਾਦਾ ਵਾ ਕਿ ਮਸਜਿਦ ਦੇ ਵਿੱਚ ਇਸਤਰੀ ਨੂੰ ਨਹੀਂ ਜਾਣ ਦਿੰਦੇ। ਇਸਤਰੀ ਨੂੰ ਜੇ ਆਦਰ ਮਾਣ ਦਿੱਤਾ ਤੇ ਗੁਰੂ ਨਾਨਕ ਦੇਵ ਸਾਹਿਬ ਨੇ ਦਿੱਤਾ ਵਾ। ਗੁਰੂ ਨਾਨਕ ਦੇਵ ਸਾਹਿਬ ਦੇ ਆਉਣ ਤੋਂ ਪਹਿਲਾਂ ਸੱਤ ਸੌ ਸਾਲ ਪਲੱਸ ਹਿੰਦੁਸਤਾਨ ਨੇ ਗੁਲਾਮੀ ਕੱਟੀ ਹੈ। ਸੱਤ ਸੌ ਸਾਲ ਤੋਂ ਵੱਧ ਹਿੰਦੁਸਤਾਨ ਦੇ ਅੰਦਰ ਇਸਤਰੀਆਂ ਨੂੰ ਅਬਲਾ ਤੇ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ।
ਤੇ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ, ਜਿਹਨੂੰ ਤੁਸੀਂ ਮਾੜਾ ਕਹਿੰਦੇ ਪਏ ਜੇ, ਉਹਦੇ ਪੇਟ ਤੋਂ ਜਨਮ ਲੈਂਦੇ ਪਏ, ਫਿਰ ਜਨਮ ਨਾ ਲਓ ਫਿਰ ਉਹਦੇ ਪੇਟ ਤੋਂ। ਤੇ ਰੱਬ ਦੀ ਹਰੇਕ ਚੀਜ਼ ਬਣਾਈ ਹੋਈ ਕੰਮ ਆਉਂਦੀ, ਮਾੜੀ ਨਹੀਂ ਹੁੰਦੀ ਜੀ। ਤੁਸੀਂ ਇਤਿਹਾਸ ਵਿੱਚ ਪੜ੍ਹੋਗੇ ਨਾ ਤੇ ਇਹ ਚੀਜ਼ ਮਿਲੇਗੀ। ਗੁਰੂ ਨਾਨਕ ਦੇਵ ਸਾਹਿਬ ਨੇ ਸਭ ਤੋਂ ਪਹਿਲਾਂ ਦਰਸ਼ਨ ਦੇ ਦਿੱਤੇ ਤੇ ਭਲਾ ਕਿਹਨੂੰ ਦਿੱਤੇ? ਦੌਲਤਾਂ ਦਾਈ ਭਲਾ ਕੌਣ ਆ? ਇਸਤਰੀ। ਆਦਰ ਮਾਣ ਜੇ ਇਸਤਰੀ ਨੂੰ ਦਿੱਤਾ ਤੇ ਗੁਰੂ ਨਾਨਕ ਦੇਵ ਸਾਹਿਬ ਨੇ ਦਿੱਤਾ। ਤੇ ਸਿੱਖ ਧਰਮ ਦੀ ਸਭ ਤੋਂ ਪਹਿਲੀ ਬ੍ਰਹਮ ਗਿਆਨਣ ਇਸਤਰੀ ਬੇਬੇ ਨਾਨਕੀ, ਬ੍ਰਹਮ ਗਿਆਨਣ ਇਸਤਰੀ ਬੇਬੇ ਨਾਨਕੀ ਆ। ਮਾਤਾ ਤ੍ਰਿਪਤਾ ਨੂੰ ਬਾਅਦ ਵਿੱਚ ਬ੍ਰਹਮ ਗਿਆਨ ਹੋਇਆ, ਪਹਿਲਾਂ ਬੇਬੇ ਨਾਨਕੀ ਨੂੰ ਹੋਇਆ ਬ੍ਰਹਮ ਗਿਆਨ। ਧੀ ਨੂੰ ਪਹਿਲਾਂ ਬ੍ਰਹਮ ਗਿਆਨ ਹੋ ਗਿਆ ਤੇ ਮਾਤਾ ਨੂੰ ਬਾਅਦ ਬ੍ਰਹਮ ਗਿਆਨ ਹੋਇਆ। ਦੇਖ ਲਓ ਤੁਸੀਂ, ਇਹ ਵਡਿਆਈ ਆ ਗੁਰੂ ਨਾਨਕ ਦੇਵ ਸਾਹਿਬ ਦੀ। ਹਿੰਦੁਸਤਾਨ ਦੇ ਅੰਦਰ ਇਸਤਰੀਆਂ ਨੂੰ ਅਬਲਾ ਕਿਹਾ ਜਾਂਦਾ ਸੀ ਤੇ ਇਸਲਾਮ ਧਰਮ ਦੀ ਮਰਜ਼ਾਦਾ ਵਾ ਕਿ ਉਹ ਇਸਤਰੀ ਨੂੰ ਮਸਜਿਦ ਵਿੱਚ ਨਹੀਂ ਜਾਣ ਦਿੰਦੇ। ਇੱਕ ਮਾਈ ਨੇ ਨਾ ਮਨ ਦੇ ਵਿੱਚ ਵਿਚਾਰ ਕੀਤੀ, ਦੇਖ ਕੇ ਤੇ ਆਵਾਂ ਹੁੰਦਾ ਕੀ ਮਸਜਿਦ ਵਿੱਚ, ਇਹੋ ਜਿਹੀ ਕਿਹੜੀ ਚੀਜ਼ ਆ ਜਿਹਦੇ ਕਰਕੇ ਜਾਣ ਨਹੀਂ ਦਿੰਦੇ। ਉਹਨੇ ਨਾ ਮਰਦਾਂ ਵਾਲਾ ਲਿਬਾਸ ਪਾ ਲਿਆ ਤੇ ਲਿਬਾਸ ਪਾ ਕਰਕੇ ਉਹ ਮਸਜਿਦ ਵਿੱਚ ਚਲੀ ਗਈ। ਅੱਧੀ ਕੁ ਨਮਾਜ਼ ਪੜ੍ਹੀ ਗਈ ਤੇ ਉਹਦਾ ਗਵਾਂਢੀ ਲਾਗੇ ਬੈਠਾ ਸੀ। ਜਦੋਂ ਨਿਗਾਹ ਗਈ ਨਾ, ਉਹਨੇ ਦੇਖਿਆ, ਉਹਨੇ ਸੋਚਿਆ ਇਹ ਤੇ ਸਾਡੀ ਗਵਾਂਢਣ ਆ, ਇਹ ਤੇ ਇਸਤਰੀ ਆ। ਉਹਨੇ ਨਾ ਰੌਲਾ ਪਾਤਾ ਤੇ ਜਦੋਂ ਉਹਨੂੰ ਪੁੱਛਿਆ ਕਿ ਤੂੰ ਇੱਥੇ ਕੀ ਕਰਦੀ ਪਈ ਆ, ਉਹ ਕਹਿੰਦੀ ਮੈਂ ਤੇ ਇੱਥੇ ਤਾਂ ਆਈ ਆ ਕਿ ਦੇਖਾਂ ਤੇ ਸਹੀ ਹੁੰਦਾ ਕੀ ਪਿਆ ਵਾ। ਤੇ ਵਿੱਚੋਂ ਜਿਹੜੇ ਲੋਕ ਸੀ ਉਹ ਕੀ ਕਹਿੰਦੇ, ਇਹਨੇ ਸਾਡੀ ਮਸਜਿਦ ਅਪਵਿੱਤਰ ਕਰਤੀ ਆ ਤੇ ਇਹਨੂੰ ਪੱਥਰ ਮਾਰ ਮਾਰ ਕੇ ਕਾਫਰ ਹੋ ਗਈ ਆ, ਇਹਨੂੰ ਮਾਰ ਦੋ, ਇਹਨੂੰ ਜਿਉਂਦੀ ਨਹੀਂ ਛੱਡਣਾ। ਉੱਥੇ ਨਾ ਇੱਕ ਬਜ਼ੁਰਗ ਸੀ, ਮੱਠੀ ਜਿਹੀ ਉਹਦੀ ਆਵਾਜ਼, ਖੰਘ ਉਹਨੂੰ ਲੱਗੀ, ਕੁੱਬਾ ਉਹਦਾ ਲੱਕ, ਹੱਥ ਵਿੱਚ ਉਹਨੇ ਡੰਗੋਰੀ ਫੜੀ। ਉਹ ਬਜ਼ੁਰਗ ਆਵਾਜ਼ ਮਾਰਦਾ, ਕਹਿੰਦਾ ਬਾਅਦ ਵਿੱਚ ਇਹਨੂੰ ਮਾਰ ਦਿਓ, ਖਤਮ ਕਰਿਓ, ਸਾੜਿਓ ਪੱਥਰ ਮਾਰ ਕੇ, ਪਰ ਮੇਰੀ ਇੱਕ ਗੱਲ ਦਾ ਜਵਾਬ ਦਿਓ ਕਿ ਤੁਸੀਂ ਮਸਜਿਦ ਵਿੱਚ ਕਰਨ ਕੀ ਆਉਂਦੇ ਜੀ? ਉਹ ਕਹਿੰਦੇ ਜੀ ਨਮਾਜ਼ ਪੜ੍ਹਨ ਆਉਂਦੇ ਆ। ਨਮਾਜ਼ ਪੜ੍ਹ ਕੇ ਕੀ ਕਰਨਾ? ਕਹਿੰਦੇ ਜੀ ਖੁਦਾ ਦੇ ਦਰਸ਼ਨ ਕਰਨੇ। ਉਹ ਕਹਿੰਦੇ ਖੁਦਾ ਨੂੰ ਦੇਖੋ ਕਿ ਇਸਤਰੀਆਂ ਬੁੜੀਆਂ ਦੇਖਦੇ ਪਏ ਅਸੀਂ ਤੁਸੀਂ।
ਇੱਥੇ ਤੁਸੀਂ ਬੰਦੇ ਬੁੱਢੀਆਂ ਦੇਖਣ ਆਏ ਕਿ ਖੁਦਾ ਦੇ ਦਰਸ਼ਨ ਕਰਨ ਆਏ ਜੀ? ਤੇ ਮੈਂ ਗੱਲ ਲਿਆ ਕੇ ਭਲਾ ਕਿੱਥੇ ਲਾ ਰਿਹਾ ਵਾਂ? ਇੱਥੇ ਤੁਸੀਂ ਸੂਟ, ਚਿੱਟੇ ਕੁੜਤੇ ਪਜਾਮੇ, ਪੱਗਾਂ ਚੁੰਨੀਆਂ ਦੇਖਣ ਆਏ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਏ? ਇਹ ਹੁਣ ਤੁਸੀਂ ਸੋਚਣਾ। ਇਹ ਰੂਪ ਰੰਗ, ਇਹ ਲੀੜੇ ਕੱਪੜੇ, ਇਹ ਪੱਗਾਂ ਬਾਹਰ ਦੁਨੀਆ ਦੇ ਵਿੱਚ ਵੀ ਬਹੁਤ ਕੁਝ ਦਿਖਦਾ ਵਾ। ਇੱਥੇ ਜੇ ਸੱਜਣਾ ਦੇ ਦੇਖਣਾ ਵਾ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰ, ਕਿਉਂਕਿ ਦਰਸ਼ਨਾਂ ਤੋਂ ਬਗੈਰ ਜੀਵਨ ਅਧੂਰਾ ਵਾ। ਇੱਥੇ ਰੂਪ ਰੰਗ ਨਾ ਦੇਖ, ਰੂਪ ਰੰਗ ਤੇ ਬਾਹਰ ਵੀ ਬੜਾ ਕੁਝ, ਅੱਖੀ ਦੇਖ ਨਾ ਰੱਜੀਆਂ ਬਹੁ ਰੰਗ ਤਮਾਸੇ। ਅੱਖਾਂ ਨੇ ਕਦੇ ਨਹੀਂ ਰੱਜਣਾ, ਨਾ ਮਨ ਨੇ ਰੱਜਣਾ ਵਾ। ਇਹਨੂੰ ਰੋਕਣਾ ਪੈਣਾ ਵਾ। ਜਿਵੇਂ ਬੱਚਾ ਅੱਗ ਵਿੱਚ ਹੱਥ ਪਾਉਂਦਾ ਹੋਵੇ ਨਾ, ਤੇ ਮਾਂ ਬੱਚੇ ਦੀ ਬਾਂਹ ਫੜ ਲੈਂਦੀ, ਉਹਨੂੰ ਪਤਾ ਨੁਕਸਾਨ ਹੋਏਗਾ। ਮਨ ਜਦੋਂ ਮਾੜੇ ਪਾਸੇ ਜਾਂਦਾ ਹੋਵੇ, ਇਹਨਾਂ ਨੂੰ ਫੜ ਲਓ, ਉੱਥੇ ਹੀ ਰੋਕ ਲਓ, ਨਹੀਂ ਤੇ ਕੱਚੀ ਲੱਸੀ ਵਾਂਗ ਵਧੀ ਜਾਏਗਾ। ਕਿਸੇ ਸੱਜਣ ਨੇ ਲਿਖਿਆ, ਉਹ ਕਹਿੰਦੇ ਇੱਕ ਰੀਲ ਦਾ ਧਾਗਾ, ਇੱਕ ਜ਼ੁਬਾਨ ਤੇ ਇੱਕ ਮਨ, ਇਹਨੂੰ ਬਹੁਤਾ ਖਿੱਲਰ ਨਾ ਦਿਓ। ਜੇ ਰੀਲ ਦਾ ਧਾਗਾ ਖਿੱਲਰ ਗਿਆ, ਗੁੰਝਲਾਂ ਪੈ ਗਈਆਂ, ਸੂਤਰ ਉਹਨੇ ਵੀ ਨਹੀਂ ਆਉਣਾ। ਤੇ ਜੇ ਸੱਜਣਾ ਜ਼ੁਬਾਨ ਤੋਂ ਵੱਧ ਘੱਟ ਬੋਲਿਆ ਗਿਆ ਤੇ ਵਾਪਸ ਉਹ ਵੀ ਨਹੀਂ ਹੋਣਾ, ਤੇ ਜੇ ਮਨ ਫੈਲ ਗਿਆ ਤੇ ਮਨ ਵੀ ਨਹੀਂ ਕਾਬੂ ਹੋਣਾ, ਮਨ ਵੀ ਕਾਬੂ ਨਹੀਂ ਹੋਣਾ। ਤੇ ਜੇ ਮਨ ਨੂੰ ਕਾਬੂ ਕਰਨਾ ਵਾ, ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ, ਜੇ ਰੱਬ ਦੀ ਕਿਰਪਾ ਹੋਵੇ। ਤੇ ਕਿਰਪਾ ਕਿੱਦਾਂ ਹੁੰਦੀ ਭਲਾ? ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਭਲਾ ਕੀ ਕਹਿੰਦੇ? ਕਹਿੰਦੇ ਜੀ ਤਿੰਨ ਤਰੀਕੇ ਆ ਰੱਬ ਦੀ ਕਿਰਪਾ ਹੋਣ ਦੇ। ਪਹਿਲਾ ਤਰੀਕਾ ਭਲਾ ਕੀ ਆ? ਰੱਜ ਕੇ ਬੰਦਗੀ ਕਰੋ, ਨਾਮ ਜਪੋ, ਸਿਮਰਨ ਕਰੋ। ਕਹਿੰਦੇ ਜੀ ਜੇ ਬੰਦਗੀ ਨਾ ਕੀਤੀ ਜਾਵੇ ਤੇ ਸੰਤ ਕਹਿੰਦੇ ਫਿਰ ਸੇਵਾ ਕਰਿਆ ਕਰੋ ਜਿੰਨੀ ਹੋ ਸਕੇ। ਤੇ ਕਹਿੰਦੇ ਜੇ ਸੇਵਾ ਨਾ ਕੀਤੀ ਜਾ ਸਕੇ ਫਿਰ, ਤੇ ਸੰਤਾਂ ਨੇ ਤੀਸਰਾ ਬਚਨ ਕਿਹਾ, ਕਹਿੰਦੇ ਜਿਹੜੇ ਸੇਵਾ ਕਰਦੇ, ਜਿਹੜੇ ਨਾਮ ਜਪਦੇ, ਜਿਹੜੇ ਬੰਦਗੀ ਕਰਦੇ ਆ ਨਾ, ਉਹਨਾਂ ਦੀ ਸੰਗਤ ਵਿੱਚ ਬੈਠ ਕਰਕੇ ਤੁਸੀਂ ਵੀ ਸੰਗਤ ਮਾਣ ਲਓ, ਪ੍ਰਵਾਨ ਹੋ ਜਾਓਗੀ ਗੁਰੂ ਨਾਨਕ ਦੇਵ ਸਾਹਿਬ। ਤਾਂ ਜੇ ਅਸੀਂ ਅੱਜ ਮਹਾਂਪੁਰਖਾਂ ਦੇ ਪਵਿੱਤਰ ਸਥਾਨਾਂ ਦੇ ਉੱਪਰ ਸਤ ਸੰਗਤ ਵਿੱਚ ਜੁੜ ਕੇ ਬੈਠੇ ਹਾਂ, ਤੇ ਫਿਰ ਇਸ ਸਮੇਂ ਨੂੰ ਲਾਹੇ ਵਿੱਚ ਲਈਏ, ਬਾਣੀ ਬਾਣੇ ਦੇ ਨਾਲ ਜੁੜੀਏ, ਸਿਮਰਨ ਦੇ ਨਾਲ ਜੁੜੀਏ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਮੂਹ ਸੰਗਤ ਦਾ, ਗੁਰਮੁਖ ਪਿਆਰਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਦਾਸ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਧੰਨ ਬਾਬਾ ਦੀਪ ਸਿੰਘ ਜੀ, ਤਿਨਾਂ ਦਾ ਜੋ ਜਨਮ ਸਥਾਨ ਆ ਨਾ, ਇੱਕ ਤੇ ਪਿੰਡੋਂ ਬਾਹਰ ਆ ਪੋਹਵਿੰਡ ਸਾਹਿਬ, ਇੱਕ ਜਿਹੜਾ ਨਗਰ ਦੇ ਵਿੱਚ ਆ, ਜਿਹੜਾ ਮੇਨ ਸਥਾਨ ਬਾਬਾ ਜੀ ਦਾ, ਉਸ ਸਥਾਨ ਦੀ ਪਿਛਲੇ ਦਿਨੀ ਸੇਵਾ ਦਮਦਮੀ ਟਕਸਾਲ ਨੂੰ ਮਿਲੀ ਆ, ਕੋਈ ਦੋ ਕੁ ਮਹੀਨੇ ਹੋ ਗਏ। ਬੜਾ ਸੋਹਣਾ ਪ੍ਰਬੰਧ ਹੋਇਆ। ਪਹਿਲਾਂ ਤੇ ਨਗਰ ਦੇ ਲੋਕ ਦੱਸਦੇ ਆ ਤੀਹ ਸਾਲ ਹੋ ਗਏ, ਕਹਿੰਦੇ ਗੇਟ ਸਵੇਰੇ ਖੁੱਲਣੇ ਘੰਟਾ ਕੁ, ਇੱਕ ਘੰਟਾ ਸ਼ਾਮ ਨੂੰ ਗੇਟ ਖੁੱਲਣੇ, ਸਾਰੀ ਦਿਹਾੜੀ ਬੰਦ ਰਹਿੰਦੇ ਸੀ। ਹੁਣ ਦੋ ਮਹੀਨਿਆਂ ਦੇ ਵਿੱਚ ਸਤਿਗੁਰਾਂ ਦੀ ਇੰਨੀ ਕਿਰਪਾ ਹੋਈ ਆ, ਉਹ ਤੀਹ ਸਾਲ ਜਿਹੜੇ ਰਿਕਵਰ ਹੋ ਰਹੇ ਆ। ਬੇਅੰਤ ਸੰਗਤਾਂ ਉੱਥੇ ਹਾਜ਼ਰੀਆਂ ਭਰਦੀਆਂ ਨੇ, ਚੌਵੀ ਘੰਟੇ ਗੇਟ ਖੁੱਲੇ ਰਹਿੰਦੇ, ਜਦੋਂ ਮਰਜ਼ੀ ਦਰਸ਼ਨ ਕਰੋ। ਅੰਮ੍ਰਿਤ ਵੇਲੇ ਜੋ ਸਥਾਨਾਂ ਦੀ ਮਰਜ਼ਾਦਾ ਹੁੰਦੀ ਆ, ਨਿਤਨੇਮ, ਗੁਰਬਾਣੀ ਦਾ ਆਸਾ ਜੀ ਦੀ ਵਾਰ ਦਾ ਕੀਰਤਨ, ਫਿਰ ਗੁਰਬਾਣੀ ਦੀ ਕਥਾ ਹੁੰਦੀ ਆ। ਇਸੇ ਤਰ੍ਹਾਂ ਸ਼ਾਮਾਂ ਨੂੰ ਕੀਰਤਨ ਹੁੰਦਾ ਵਾ, ਕਥਾ ਹੁੰਦੀ ਆ। ਤੇ ਬੜੇ ਸੋਹਣੇ ਪ੍ਰਬੰਧ ਆਰੰਭ ਕੀਤੇ ਗਏ। ਫਿਰ ਇਸੇ ਤਰੀਕੇ ਦੇ ਨਾਲ ਪੰਜਾਹ ਜਿਹੜੇ ਵਿਦਿਆਰਥੀ ਨਾ ਗੁਰਬਾਣੀ ਦੀ ਸੰਥਿਆ ਲੈਣ ਵਾਸਤੇ ਉੱਥੇ ਆਉਂਦੇ ਆ, ਪੰਜਾਹ ਪਚਵੰਜਾ ਵਿਦਿਆਰਥੀ। ਫਿਰ ਦਮਦਮੀ ਟਕਸਾਲ ਦਾ ਜਿਹੜਾ ਫਰਜ਼ ਹੈ ਨਾ ਨਗਰਾਂ ਨਗਰਾਂ ਦੇ ਵਿੱਚ ਵਿਚਰ ਕਰਕੇ ਕਥਾ ਕਰਨੀ, ਤੋ ਸੱਤ ਸੱਤ ਦਿਨ ਨਗਰਾਂ ਨਗਰਾਂ ਵਿੱਚ ਪ੍ਰੋਗਰਾਮ ਆਰੰਭ ਕੀਤੇ। ਪਹਿਲਾ ਨਗਰ ਸੀ ਮਾੜੀ ਗੌੜ ਸਿੰਘ, ਫਿਰ ਚੱਲਦਿਆਂ ਚੱਲਦਿਆਂ ਇਸੇ ਤਰ੍ਹਾਂ ਹੁਣ ਕੋਈ ਪੰਜਵਾਂ ਛੇਵਾਂ ਜਿਹੜਾ ਨਗਰ ਆ ਉਹ ਵਲਟੋਹਾ ਨਗਰ, ਕੱਲ੍ਹ ਨੂੰ ਉੱਥੇ ਸਮਾਪਤੀ ਹੋਏਗੀ। ਉਸ ਤੋਂ ਬਾਅਦ ਚੂੰਗ ਪਿੰਡ ਤੋਂ ਇਹ ਪ੍ਰਚਾਰ ਆਰੰਭ ਕੀਤਾ ਨਗਰਾਂ ਨਗਰਾਂ ਦੇ ਵਿੱਚ। ਕੱਲ੍ਹ ਨੂੰ ਵੀ ਕਥਾ ਦੀ ਹਾਜ਼ਰੀ ਆ। ਸੋ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਭਾਈ ਦਲਜੀਤ ਸਿੰਘ ਜੀ ਪ੍ਰਬੰਧਕ ਵੀਰ ਬਚਨ ਕਰਦੇ ਪਏ ਸੀ ਕਿ ਗੁਰਬਾਣੀ ਦੀ ਸੰਥਿਆ ਦਾ ਪ੍ਰਬੰਧ ਕੀਤਾ ਜਾਵੇ ਇਸ ਸਥਾਨ ਤੇ। ਹਫ਼ਤੇ ਦੇ ਵਿੱਚ ਇੱਕ ਦਿਨ ਇੱਥੇ ਸਿੰਘ ਆਇਆ ਕਰਨਗੇ ਗੁਰਬਾਣੀ ਦੀ ਸੰਥਿਆ ਸਿਖਾਉਣ ਵਾਸਤੇ। ਉਹ ਸਮਾਂ ਨਿਯੁਕਤ ਕਰਕੇ ਪ੍ਰਬੰਧਕਾਂ ਦੇ ਨਾਲ, ਕੋਈ ਵੀ ਹੋਵੇ ਵੱਡਾ ਛੋਟਾ, ਗੁਰਬਾਣੀ ਦੀ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਸੋ ਆਪਾਂ ਲਾਹੇ ਪ੍ਰਾਪਤ ਕਰ ਲਈਏ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਥਾਨ ਆ ਨਾ, ਉਹ ਸਥਾਨ ਛੋਟਾ ਵਾ, ਉਹਨਾਂ ਸਥਾਨਾਂ ਦੀ ਸੇਵਾ ਹੋਏਗੀ ਵੱਡੇ ਪੱਧਰ ਦੇ ਉੱਪਰ। ਦਰਬਾਰ ਵੀ ਤਿਆਰ ਹੋਣੇ ਆ, ਉੱਥੇ ਸਰਾਵਾਂ ਵੀ ਤਿਆਰ ਹੋਣਗੀਆਂ। ਬਾਬਾ ਜੀ ਦਾ ਇੱਕ ਖੂਹ ਆ, ਉਹ ਵੀ ਫਿਰ ਤਿਆਰ ਕਰਨਾ ਵਾ। ਕੋਈ ਪਚਾਸੀ ਲੱਖ ਦੀ ਜਿਹੜੀ ਸੇਵਾ ਵਾ ਸੰਗਤ ਨੇ ਕਰ ਦਿੱਤੀ ਦੋ ਮਹੀਨਿਆਂ ਦੇ ਵਿੱਚ।
ਐਸੀ ਕਿਰਪਾ ਪ੍ਰਤੱਖ ਉੱਥੇ ਵਰਤਦੀ ਪਈ ਬਾਬਾ ਦੀਪ ਸਿੰਘ ਜੀ ਦੀ। ਹਰ ਐਤਵਾਰ ਉੱਥੇ ਚੁਪਹਿਰੇ ਦੀ ਮਰਯਾਦਾ ਆਰੰਭ ਕੀਤੀ ਗਈ ਆ। ਦਸ ਵਜੇ ਦੀਵਾਨ ਸ਼ੁਰੂ ਹੋ ਜਾਂਦੇ ਆ, ਕੋਈ ਛੇ ਸੱਤ ਵਜੇ ਤੱਕ, ਅੱਠ ਵਜੇ ਤੱਕ ਫਿਰ ਰਾਤ ਦੀਵਾਨ ਚੱਲਦੇ ਆ। ਉੱਥੇ ਵੀ ਆਪਾਂ ਹਾਜ਼ਰੀਆਂ ਭਰਨੀਆਂ ਨੇ। ਜਿੱਥੇ ਅਸੀਂ ਬਾਹਰ ਵਾਲੇ ਗੁਰਦੁਆਰਾ ਸਾਹਿਬ ਹਾਜ਼ਰੀਆਂ ਭਰਦੇ ਆ, ਉੱਥੇ ਅੰਦਰ ਵੀ ਹਾਜ਼ਰੀਆਂ ਭਰਨੀਆਂ। ਮੇਰਾ ਕਹਿਣ ਦਾ ਮਤਲਬ ਇਹ ਨਹੀਂ ਕਿ ਦੂਜਾ ਛੱਡ ਦਿਓ, ਹੈ ਸਾਰੇ ਸਥਾਨ ਉਸੇ ਦੇ ਆ, ਰੱਬ ਦੇ ਆ। ਉੱਥੇ ਵੀ ਹਾਜ਼ਰੀ ਭਰਨੀ ਆ ਤੇ ਇੱਥੇ ਵੀ ਹਾਜ਼ਰੀ ਭਰਨੀ। ਮੇਨ ਸਥਾਨ ਇਹ ਆ ਬਾਬਾ ਜੀ ਦਾ, ਜਿਹੜਾ ਅੰਦਰ ਵਾਲਾ ਗੁਰਦੁਆਰਾ ਸਾਹਿਬ ਆ। ਸੋ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮੁਆਫੀ ਜੀ, ਲੇਖਾ ਕਤੇ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।